ਅਕਤੂਬਰ ਮਹੀਨੇ ਦੀ ਮਹੀਨਾਵਾਰ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਸਾਰੇ ਬਹੁਤ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਅਤੇ ਮੈਂਬਰ ਸਾਹਿਬਾਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵਿਸ਼ਾ ਸੇਵਾ ਤੇ ਸਿਮਰਨ ਦਾ ਅੱਜ ਜਿਹਦੇ ਬਾਰੇ ਆਪਾਂ ਨੇ ਗੱਲ ਕਰਨੀ ਆ, ਸਿੱਖ ਧਰਮ ਦੇ ਵਿੱਚ ਸੇਵਾ ਤੇ ਸਿਮਰਨ ਦੀ ਬਹੁਤ ਜ਼ਿਆਦਾ ਮਹਾਨਤਾ। ਸੇਵਾ ਤੇ ਸਿਮਰਨ ਦੇ ਨਾਲ ਹੀ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ। ਜਿਵੇਂ ਸੇਵਾ ਦਾ ਅਰਥ ਹੈ ਵੀ ਨਿੱਜੀ ਮਨੋਰਥ ਤੋਂ ਬਿਨਾਂ ਨਿਰਸਵਾਰਥ ਕੀਤੀ ਗਈ ਸੇਵਾ। ਸੇਵਾ ਬਿਨਾਂ ਕਿਸੇ ਹਉਮੈ ਦੇ ਕੀਤੀ ਜਾਂਦੀ ਹੈ, ਨਾ ਕੋਈ ਵਡਿਆਈ, ਨਾ ਕੋਈ ਪੁਰਸਕਾਰ ਦੀ ਇਹਦੇ ਵਿੱਚ ਜ਼ਰੂਰਤ ਹੁੰਦੀ ਹੈ। ਸਿਰਫ ਆਪਣੇ ਉਸ ਗੁਰੂ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਰੱਖ ਕੇ ਨਿਮਰਤਾ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਕੋਈ ਇਹਦੇ ਵਿੱਚ ਕੋਈ ਆਪਣੀ ਵਡਿਆਈ ਨਹੀਂ ਅਤੇ ਨਾ ਹੀ ਕੋਈ ਲੋਭ ਲਾਲਚ ਹੋਣਾ ਚਾਹੀਦਾ, ਅਤੇ ਬਿਨਾਂ ਕਿਸੇ ਦਿਖਾਵੇ ਤੋਂ ਹੋਣੀ ਚਾਹੀਦੀ ਹੈ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਵੀ ਆਉਂਦਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਅਤੇ ਜਿਹੜਾ ਦੂਸਰੀ ਗੱਲ ਸਿਮਰਨ ਦੀ ਆ, ਸਿਮਰਨ ਦਾ ਅਰਥ ਹੈ ਵੀ ਯਾਦ ਸਿਮਰਤੀ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਵਾਰ-ਵਾਰ ਚੇਤੇ ਕਰਨਾ। ਅਧਿਆਤਮਿਕ ਦੀ ਤਰੱਕੀ ਦੇ ਵਿੱਚ ਵੀ ਸਿਮਰਨ ਦਾ ਅਹਿਮ ਰੋਲ ਆ। ਇਹਦੇ ਬਾਰੇ ਵੀ ਸੁਖਮਨੀ ਸਾਹਿਬ ਦੇ ਵਿੱਚ ਹੀ ਆਉਂਦਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੇ ਮੋਚਾ, ਪ੍ਰਭ ਕਾ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕਾ ਸਿਮਰਨ ਸਭ ਕੁਛ ਸੁਝੈ, ਪ੍ਰਭ ਕਾ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕਾ ਸਿਮਰਨ ਪੂਰਨ ਆਸਾ। ਮਤਲਬ ਸਾਰੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਸੋ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਆਪਾਂ ਚਾਰ ਸੌ ਪੰਜਾਹ ਸਾਲਾ ਸ਼ਤਾਬਦੀਆਂ ਮਨਾ ਕੇ ਹਟੇ ਹਾਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੀ ਅਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਦੀ। ਅਤੇ ਇਹਨਾਂ ਦੋਨਾਂ ਗੁਰੂ ਸਾਹਿਬਾਨ ਦੇ ਜੀਵਨ ਤੋਂ ਸੇਵਾ ਅਤੇ ਸਿਮਰਨ ਦੀ ਬਹੁਤ ਵੱਡੀ ਸੇਧ ਮਿਲਦੀ ਆ, ਕਿਉਂਕਿ ਉਹਨਾਂ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਅਤੇ ਸਿਮਰਨ ਨੂੰ ਕਰਕੇ ਉਹੀ ਰੂਪ ਗੁਰੂਆਂ ਦਾ ਰੂਪ ਪ੍ਰਾਪਤ ਕੀਤਾ। ਜਿਵੇਂ ਜੇ ਆਪਾਂ ਗੱਲ ਕਰੀਏ ਗੁਰੂ ਅਮਰਦਾਸ ਜੀ ਦੀ, ਉਹ ਪਹਿਲਾਂ ਇੱਕ ਆਮ ਇਨਸਾਨ ਹੀ ਸੀਗੇ ਅਮਰਦਾਸ, ਅਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹਨਾਂ ਦੇ ਘਰ ਗੁਰੂ ਅੰਗਦ ਦੇਵ ਜੀ ਦੀ ਉਹਨਾਂ ਬੇਟੀ ਉਹਨਾਂ ਦੇ ਭਤੀਜੇ ਨੂੰ ਵਿਆਹੀ ਹੋਈ ਸੀ। ਜਦੋਂ ਉਹ ਸਵੇਰੇ ਉੱਠ ਕੇ ਗੁਰਬਾਣੀ ਦਾ ਜਾਪ ਕਰਦੀ ਸੀ, ਤਾਂ ਬਾਬਾ ਅਮਰਦਾਸ ਜੀ ਦੇ ਕੰਨਾਂ ਦੇ ਵਿੱਚ ਉਹਨਾਂ ਦੀ ਆਵਾਜ਼ ਪਈ, ਤਾਂ ਉਹ ਖਿੱਚੇ ਤੁਰੇ ਗਏ। ਤਾਂ ਉਹਨਾਂ ਨੇ ਪੁੱਛਿਆ ਕਿ ਬੇਟੀ, ਇਹ ਤੂੰ ਕਿਹਦਾ ਸ਼ਬਦ ਪੜ੍ਹਦੀ ਆ? ਤਾਂ ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਮੈਂ ਪੜ੍ਹਦੀ ਹਾਂ। ਤਾਂ ਉਹਨੇ ਪੁੱਛਿਆ ਕਿ ਤੂੰ ਮੈਨੂੰ ਇਹਨਾਂ ਨੂੰ ਮਿਲਾ ਸਕਦੀ ਆ? ਤਾਂ ਉਹਨੇ ਕਿਹਾ ਵੀ ਉਹ ਤਾਂ ਹੁਣ ਜੋਤੀ ਜੋਤ ਸਮਾ ਗਏ, ਉਹਨਾਂ ਦੀ ਗੱਦੀ 'ਤੇ ਮੇਰੇ ਪਿਤਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ, ਵੀ ਉਹਨਾਂ ਦੇ ਕੋਲੇ ਮੈਂ ਤੈਨੂੰ ਲੈ ਚੱਲੂੰ। ਤਾਂ ਉਹ ਉਹਨਾਂ ਦੇ ਕੋਲ ਪਹੁੰਚ ਜਾਂਦੇ ਆ, ਜਿੱਥੇ ਸਿਮਰਨ ਕਰਦੇ ਆ ਉੱਥੇ ਨਾਲ ਦੀ ਨਾਲ ਸੇਵਾ ਦੇ ਵਿੱਚ ਜੁਟ ਜਾਂਦੇ ਆ। ਸੱਠ ਸਾਲ ਦੀ ਉਮਰ ਦੇ ਵਿੱਚ ਦੇਖੋ ਜਾਂਦੇ ਆ ਅਤੇ ਬਾਰ੍ਹਾਂ ਸਾਲ ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਪਾਣੀ ਦੀ ਗਾਗਰ ਢੋਂਦੇ ਆ। ਇਤਿਹਾਸ ਦੱਸਦਾ ਵੀ ਉਹਨਾਂ ਨੇ ਕਦੇ ਵੀ ਨਾਗਾ ਨਹੀਂ ਪਾਇਆ, ਚਾਹੇ ਕੋਈ ਮੀਂਹ ਹਨੇਰੀ ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋਣ, ਤਾਂ ਉਹਨਾਂ ਨੇ ਆਪਣੀ ਸੇਵਾ ਨੂੰ ਨਿਭਾਇਆ। ਕਿਉਂਕਿ ਉਸ ਸਮਾਂ ਤਾਂ ਕੋਈ ਲਾਈਟਾਂ ਵੀ ਨਹੀਂ ਸੀ ਹੁੰਦੀਆਂ ਜਾਂ ਕੋਈ ਟਾਰਚ ਨਹੀਂ ਸੀ, ਹਨੇਰੇ ਦੇ ਵਿੱਚ ਜਾਣਾ ਅਤੇ ਆਪਣੇ ਗੁਰੂ ਦੇ ਲਈ ਇਸ਼ਨਾਨ ਕਰਾਉਣਾ, ਉਹਨਾਂ ਨੇ ਲੈ ਕੇ ਆਉਣਾ। ਸੋ ਉਸ ਸੇਵਾ ਦੇ ਨਾਲ ਅਤੇ ਸਿਮਰਨ ਦੇ ਨਾਲ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦਾ ਰੂਪ ਪ੍ਰਾਪਤ ਕੀਤਾ। ਅਤੇ ਜਿਹੜੀ ਆਮ ਘਟਨਾ ਆਪਾਂ ਸੁਣਦੇ ਹਾਂ ਵੀ ਜਦੋਂ ਉਹ ਪਾਣੀ ਲੈ ਕੇ ਆ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਇੱਕ ਜਲਾਹਾ ਅਤੇ ਜਲਾਹੀ ਦਾ ਘਰ ਸੀਗਾ, ਤਾਂ ਉਹਨਾਂ ਦੇ ਘਰ ਦੇ ਕੋਲੇ ਆ ਕੇ ਉਹਨਾਂ ਦਾ ਪੈਰ ਅੜਕ ਜਾਂਦਾ, ਤਾਂ ਉਹ ਗਿਰ ਜਾਂਦੇ ਆ। ਪਰ ਕਹਿੰਦੇ ਗਾਗਰ ਨਹੀਂ ਡੁੱਲ ਮਤਲਬ ਗਿਰਨ ਦਿੰਦੇ, ਪਾਣੀ ਨਹੀਂ ਡੋਲ੍ਹਣ ਦਿੰਦੇ। ਤਾਂ ਉਹ ਜਲਾਹਾ ਤਾਂ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਬਾਹਰ ਕੋਈ ਚੋਰ ਆ ਗਿਆ। ਤਾਂ ਉਹ ਕਹਿਣ ਲੱਗੀ ਵੀ ਰਹਿ ਨਹੀਂ ਨਹੀਂ ਕੋਈ ਚੋਰ ਨਹੀਂ ਗਾ, ਇਹ ਤਾਂ ਅਮਰੂ ਨਿਥਾਵਾਂ ਜਿਹੜਾ ਕੁੜਮਾਂ ਦਾ ਪਾਣੀ ਢੋਂਦਾ। ਮਤਲਬ ਜਦੋਂ ਇਹ ਬੋਲ ਉਹਨਾਂ ਦੇ ਸੁਣੇ ਤਾਂ ਉਹਨਾਂ ਦੇ ਦਿਲ ਨੂੰ ਚੀਰ ਗਏ। ਤਾਂ ਉਹ ਕਹਿਣ ਲੱਗੇ ਕਿ ਕਮਲੀਏ, ਮੈਂ ਹੁਣ ਨਿਥਾਵਾਂ ਨਹੀਂ, ਮੈਂ ਹੁਣ ਥਾਂ ਵਾਲਾ ਬਣ ਗਿਆ, ਗੁਰੂ ਵਾਲਾ ਬਣ ਗਿਆ। ਤਾਂ ਇਤਿਹਾਸ ਦੱਸਦਾ ਵੀ ਉਹਨਾਂ ਦੇ ਬੋਲਾਂ ਦੇ ਵਿੱਚ ਇੰਨੀ ਬਰਕਤ ਆਈ ਤਾਂ ਉਹ ਸੱਚੀਓ ਫਿਰ ਉਸ ਟਾਈਮ ਉਹ ਕਹਿੰਦੇ ਕਮਲੀ ਹੋ ਗਈ, ਝੱਲੀਆਂ ਵਾਲੀਆਂ ਗੱਲਾਂ ਕਰਨ ਲੱਗ ਗਈ ਸੀ। ਤਾਂ ਉਸ ਗੱਲ ਨੇ ਉਹਨਾਂ ਦੇ ਮਨ 'ਤੇ ਬੜਾ ਅਸਰ ਕੀਤਾ, ਬੜੇ ਉਦਾਸ ਹੋਏ। ਤਾਂ ਗੁਰੂ ਸਾਹਿਬ ਨੇ ਜਦੋਂ ਦਿਨੇ ਗੁਰੂ ਸਾਹਿਬ ਨੂੰ ਮਿਲੇ ਤਾਂ ਗੁਰੂ ਸਾਹਿਬ ਨੇ ਪੁੱਛਿਆ ਕਿ ਅਮਰਦਾਸ, ਤੇਰੇ ਅੱਜ ਚਿਹਰੇ 'ਤੇ ਉਦਾਸੀ ਆ, ਕੀ ਗੱਲ ਅੱਜ? ਤਾਂ ਉਹਨਾਂ ਨੇ ਉਹ ਸਾਰੀ ਘਟਨਾ ਸਾਂਝੀ ਕਰਤੀ ਅਤੇ ਦੱਸਿਆ ਕਿ ਮੈਨੂੰ ਆਹ ਜਿਹੜਾ ਨਿਥਾਵਾਂ ਲਫ਼ਜ਼ ਬੋਲਿਆ, ਇਹ ਮੇਰੇ ਹਿਰਦੇ ਨੂੰ ਚੀਰ ਗਿਆ, ਮੇਰੇ ਦਿਲ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ। ਤਾਂ ਗੁਰੂ ਸਾਹਿਬ ਨੇ ਫਿਰ ਉਦੋਂ ਉਹਨਾਂ ਨੂੰ ਘੁੱਟ ਕੇ ਆਪਣੇ ਸੀਨੇ ਦੇ ਨਾਲ ਲਾਇਆ ਅਤੇ ਉਦੋਂ ਫਿਰ ਬਾਰਾਂ ਵਰ ਦਿੱਤੇ। ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਕਿਹਾ ਵੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਦੀ ਥਾਮ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਨਿਧਿਰਿਆਂ ਦੀ ਧਿਰ, ਨਿਜੋਰਿਆਂ ਦਾ ਜ਼ੋਰ, ਪੀਰਾਂ ਦੇ ਪੀਰ, ਨਿਚੱਜਿਆਂ ਦੀ ਜੱਜ। ਇਸ ਤਰ੍ਹਾਂ ਬਾਰਾਂ ਵਰ ਦੇ ਕੇ ਉਹਨਾਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ ਅਤੇ ਨਾਲ ਹੀ ਗੁਰਗੱਦੀ ਦੀ ਬਖਸ਼ਿਸ਼ ਕੀਤੀ। ਅਤੇ ਉਹ ਆਪਾਂ ਪਿਛਲੇ ਦਿਨਾਂ ਦੇ ਵਿੱਚ ਉਹ ਦਿਨ ਮਨਾ ਕੇ ਹਟੇ ਹਾਂ, ਚਾਰ ਸੌ ਪੰਜਾਹ ਸਾਲਾਂ ਉਹਨਾਂ ਦਾ ਜੋਤੀ ਜੋਤ ਸਮਾਉਣ ਦਾ ਦਿਨ। ਅਤੇ ਨਾਲ ਉਹਨਾਂ ਨੂੰ ਫਿਰ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ, ਕਿਉਂਕਿ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਭਲੀ ਪ੍ਰਕਾਰ ਪਤਾ ਹੀ ਆ ਵੀ ਉਹਨਾਂ ਦੀ ਜਿਹੜੀ ਉਮਰ ਸੀਗੀ ਉਹ ਖਤਮ ਸੀਗੀ, ਤਾਂ ਗੁਰੂ ਸਾਹਿਬ ਉਹਨਾਂ ਦੀ ਸੇਵਾ ਤੋਂ ਇੰਨੇ ਪ੍ਰਸੰਨ ਹੋਏ ਅਤੇ ਨਾਲ ਉਹਨਾਂ ਨੂੰ ਆਪਣੀ ਉਮਰ ਵੀ ਦਿੱਤੀ ਅਤੇ ਨਾਲ ਗੁਰਗੱਦੀ ਵੀ ਦਿੱਤੀ। ਅਤੇ ਸੇਵਾ ਦੀ ਮਤਲਬ ਇੰਨੀ ਮਹਾਨਤਾ। ਅਤੇ ਉਹ ਤੋਂ ਬਾਅਦ ਫਿਰ ਸਮਾਂ ਆ ਗਿਆ ਗੁਰੂ ਰਾਮਦਾਸ ਜੀ ਦਾ। ਉਹ ਵੀ ਆਪਾਂ ਨੂੰ ਭਲੀ ਪ੍ਰਕਾਰ ਪਤਾ ਹੀ ਆ ਸਾਰਿਆਂ ਨੂੰ ਕਿ ਇੱਕ ਜੇਠਾ ਨਾਮ ਦਾ ਬੱਚਾ ਜਿਹੜਾ ਯਤੀਮ, ਜਿਹਦੇ ਬਚਪਨ ਦੇ ਵਿੱਚ ਹੀ ਮਾਂ ਅਤੇ ਬਾਪ ਚੜ੍ਹਾਈ ਕਰ ਜਾਂਦੇ ਆ ਅਤੇ ਮਤਲਬ ਕੋਈ ਵੀ ਉਹਦਾ ਨਹੀਂ ਹੁੰਦਾ, ਤਾਂ ਉਹਦੀ ਨਾਨੀ ਉਹਨਾਂ ਨੂੰ ਲੈ ਆਉਂਦੀ ਆ ਬੱਸ ਅੱਗੇ ਪਿੰਡ, ਤਾਂ ਉੱਥੇ ਆ ਕੇ ਘੁੰਗਣੀਆਂ ਵੇਚਣ ਦਾ ਉਹ ਜਿਹੜਾ ਕੰਮ ਕਰਦੇ ਆ। ਅਤੇ ਹੌਲੀ ਹੌਲੀ ਜਿਵੇਂ ਪ੍ਰਾਰਬਧ ਦੇ ਵਿੱਚ ਉਹਨਾਂ ਦਾ ਲਿਖਿਆ ਸੀਗਾ, ਤਾਂ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਉੱਥੇ ਚਲੇ ਜਾਂਦੇ ਆ। ਤਾਂ ਉਹਨਾਂ ਨੇ ਵੀ ਇਹ ਸੇਵਾ ਅਤੇ ਸਿਮਰਨ ਦੇ ਨਾਲ ਦੇਖੋ ਕਿੱਡਾ ਬੜਾ ਮਤਲਬ ਪਦਵੀ ਪ੍ਰਾਪਤ ਕੀਤੀ। ਗੁਰੂ ਘਰ ਦੇ ਸੇਵਾ ਦੇ ਵਿੱਚ ਰਹਿ ਕੇ ਟੋਕਰੀ ਢੋਈ। ਤਾਂ ਉਹ ਵੀ ਇੱਕ ਘਟਨਾ ਬੜੀ ਮਸ਼ਹੂਰ ਆ ਵੀ ਜਦੋਂ ਬੀਬੀ ਭਾਨੀ ਜੀ ਦੇ ਵਰ ਦੀ ਮਤਲਬ ਗੱਲ ਚੱਲੀ, ਤਾਂ ਉਹ ਮਾਤਾ ਜੀ ਨਾਲ ਜਦੋਂ ਮਾਤਾ ਜੀ ਨੇ ਆ ਕੇ ਗੁਰੂ ਜੀ ਨੂੰ ਕਿਹਾ ਕਿ ਭਾਨੀ ਹੁਣ ਵਰ ਦੇ ਯੋਗ ਹੋ ਗਈ ਹੈ, ਤਾਂ ਇਹਦੇ ਵਾਸਤੇ ਕੋਈ ਆਪਾਂ ਲੜਕਾ ਦੇਖੀਏ। ਤਾਂ ਕਹਿੰਦੇ ਕੁਦਰਤੀ ਵੀ ਉਦੋਂ ਭਾਈ ਜੇਠਾ ਜੀ ਤਾਂ ਟੋਕਰੀ ਢੋਂਦੇ ਸੀਗੇ, ਕੋਲੋਂ ਦੀ ਲੰਘੇ ਜਾਂਦੇ ਆ। ਤਾਂ ਗੁਰੂ ਸਾਹਿਬ ਪੁੱਛਣ ਲੱਗੇ ਵੀ ਲੜਕਾ ਕਿਹੋ ਜਿਹਾ ਚਾਹੀਦਾ? ਤਾਂ ਕਹਿੰਦੇ ਵੀ ਉਹਨਾਂ ਦੇ ਸਹਿ ਸਹਿ ਸੁਭਾਈ ਅੱਗੋਂ ਮੂੰਹੋਂ ਨਿਕਲ ਗਿਆ ਕਿ ਆਹ ਜੋ ਜੇਠਾ ਜਾਂਦਾ ਇਹਦੇ ਵਰਗਾ ਹੋਵੇ। ਤਾਂ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਭਾਈ ਜੇਠੇ ਵਰਗਾ ਤਾਂ ਜੇਠਾ ਹੀ ਆ, ਤਾਂ ਉਦੋਂ ਇਹਦੇ ਵਰਗਾ ਹੋਰ ਕੋਈ ਨਹੀਂ ਗਾ। ਤਾਂ ਫਿਰ ਉਦੋਂ ਇਹ ਮੁਕੱਰਰ ਹੋਇਆ ਵੀ ਕਿਉਂ ਨਾ ਬੀਬੀ ਭਾਨੀ ਜੀ ਦਾ ਰਿਸ਼ਤਾ ਜੇਠਾ ਜੀ ਨਾਲ ਹੀ ਕਰ ਦਿੱਤਾ ਜਾਵੇ। ਤਾਂ ਭਾਵੇਂ ਉਹਨਾਂ ਦਾ ਰਿਸ਼ਤਾ ਹੋ ਗਿਆ, ਗੁਰੂ ਘਰ ਦੇ ਜਾਂ ਗੁਰੂ ਅਮਰਦਾਸ ਜੀ ਦੇ ਘਰ ਦੇ ਜਮਾਈ ਬਣ ਗਏ, ਪਰ ਉਹਨਾਂ ਨੇ ਸੇਵਾ ਨਹੀਂ ਛੱਡੀ। ਉਹਨਾਂ ਨੇ ਸੇਵਾ ਆਪਣੀ ਉਸੇ ਤਰ੍ਹਾਂ ਜਾਰੀ ਰੱਖੀ। ਉਸੇ ਤਰ੍ਹਾਂ ਮਤਲਬ ਟੋਕਰੀ ਵੀ ਢੋਂਦੇ ਰਹੇ, ਹੋਰ ਵੀ ਜਿੱਥੇ ਵੀ ਸੇਵਾ ਦਾ ਮੌਕਾ ਮਿਲਦਾ ਸੇਵਾ ਕਰਦੇ। ਤਾਂ ਇੱਕ ਵਾਰੀ ਇੱਕ ਹੋਰ ਘਟਨਾ ਵੀ ਸਾਹਮਣੇ ਆਉਂਦੀ ਆ ਵੀ ਉਹਨਾਂ ਦੇ ਪਿੰਡ ਤੋਂ ਕੋਈ ਰਿਸ਼ਤੇਦਾਰ ਤਾਏ ਚਾਚੇ 'ਚੋਂ ਉਹਨਾਂ ਦੀ ਸ਼ਾਦੀ ਸ਼ਾਦੀ ਸੀ ਕਿਸੇ ਰਿਸ਼ਤੇਦਾਰੀ ਦੇ ਵਿੱਚ, ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਰਾਤ ਪੈ ਜਾਂਦੀ ਆ। ਤਾਂ ਉਹ ਵਿਚਾਰ ਕਰਦੇ ਆ ਵੀ ਇੱਥੇ ਗੋਇੰਦਵਾਲ ਆਪਾਂ ਨੇ ਸੁਣਿਆ ਵੀ ਆਪਣਾ ਜੇਠਾ ਰਹਿੰਦਾ, ਵੀ ਉਹਦੇ ਸਹੁਰੇ ਦਾ ਕਾਫੀ ਵੱਡਾ ਕੰਮ ਆ, ਆਪਾਂ ਉੱਥੇ ਜਾ ਕੇ ਰਹਿ ਰਹਿੰਦੇ ਹਾਂ, ਇਹਨਾਂ ਕੋਲੇ ਰਾਤ ਕੱਟਾਂਗੇ। ਤਾਂ ਜਦੋਂ ਉਹ ਦੇਖਦੇ ਆ, ਰਾਤ ਕੱਟਦੇ ਆ, ਤਾਂ ਸਵੇਰੇ ਭਾਈ ਜੇਠਾ ਜੀ ਆਪਣੇ ਕੰਮ 'ਤੇ ਲੱਗ ਜਾਂਦੇ ਆ, ਉਸੇ ਤਰ੍ਹਾਂ ਟੋਕਰੀ ਢੋਂਦੇ ਆ ਜਾਂ ਹੋਰ ਜਿਹੜੀ ਵੀ ਸੇਵਾ ਮਿਲਦੀ ਆ ਉਹ ਕਰਦੇ ਆ। ਤਾਂ ਉਹ ਇਸ ਚੀਜ਼ ਨੂੰ ਦੇਖ ਕੇ ਬੜਾ ਬੁਰਾ ਮਨਾਉਂਦੇ ਆ, ਕਹਿੰਦੇ ਵੀ ਜੇਠਿਆ ਤੂੰ ਇਹ ਠੀਕ ਨਹੀਂ ਕਰ ਰਿਹਾ, ਤੂੰ ਇਹਨਾਂ ਦਾ ਜਮਾਈ ਹੋ ਕੇ ਆਪਣੇ ਸਹੁਰੇ ਘਰ ਤੂੰ ਟੋਕਰੀ ਢੋਣਾ ਅਤੇ ਹੋਰ ਕਈ ਪ੍ਰਕਾਰ ਦੀ ਸੇਵਾ ਕਰਦਾ ਤਾਂ ਠੀਕ ਨਹੀਂ। ਪਰ ਭਾਈ ਜੇਠਾ ਜੀ ਨੂੰ ਇਸ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਤਾਂ ਜਦੋਂ ਗੁਰੂ ਜੀ ਦਰਬਾਰ ਦੇ ਵਿੱਚ ਆ ਕੇ ਵੀ ਫਿਰ ਉਹ ਇਹੀ ਗੱਲ ਕਰਦੇ ਆ, ਤਾਂ ਗੁਰੂ ਸਾਹਿਬ ਨੂੰ ਵੀ ਉਹ ਕਹਿਣ ਲੱਗਦੇ ਆ ਕਿ ਇਹ ਤਾਂ ਇਹਨੂੰ ਤਾਂ ਪਤਾ ਨਹੀਂ ਗਾ, ਇਹਨੂੰ ਸੋਝੀ ਨਹੀਂ ਗੀ, ਤੁਸੀਂ ਤਾਂ ਕੁਛ ਸੋਚੋ, ਤੁਸੀਂ ਆਪਣੇ ਜਮਾਈ ਤੋਂ ਮਤਲਬ ਇੱਧਰ ਟੋਕਰੀ ਢੁਆਈ ਜਾਂਦੇ ਹੋ। ਤਾਂ ਗੁਰੂ ਰਾਮਦਾਸ ਜੀ ਜਾਂ ਭਾਈ ਜੇਠਾ ਜੀ ਉਦੋਂ ਫਿਰ ਇੰਨੀ ਨਿਮਰਤਾ ਦੇ ਵਿੱਚ ਆ ਗਏ, ਤਾਂ ਕਹਿਣ ਲੱਗੇ ਕਿ ਗੁਰੂ ਸਾਹਿਬ ਮੈਨੂੰ ਮਾਫੀ ਬਖਸ਼ੋ, ਇਹਨਾਂ ਨੂੰ ਪਤਾ ਨਹੀਂ ਗਾ, ਇਹਨਾਂ ਨੂੰ ਸੋਝੀ ਨਹੀਂ ਗੀ, ਤਾਂ ਇਹ ਜਿਹੜੇ ਤੁਹਾਨੂੰ ਇੱਦਾਂ ਦੇ ਲਫ਼ਜ਼ ਬੋਲਦੇ ਆ। ਤਾਂ ਗੁਰੂ ਸਾਹਿਬ ਨੇ ਫਿਰ ਉਦੋਂ ਭਾਈ ਜੇਠੇ ਨੂੰ ਆਪਣੀ ਛਾਤੀ ਦੇ ਨਾਲ ਲਾਇਆ, ਬੜਾ ਪਿਆਰ ਦਿੱਤਾ ਅਤੇ ਉਹਨਾਂ ਨੂੰ ਗੁਰਗੱਦੀ ਦੀ ਬਖਸ਼ਿਸ਼ ਕੀਤੀ। ਮਤਲਬ ਕਹਿਣ ਦਾ ਵੀ ਸੇਵਾ ਅਤੇ ਸਿਮਰਨ ਦਾ ਜਿਹੜਾ ਸੰਕਲਪ ਆਪਣੇ ਗੁਰੂ ਨਾਨਕ ਸਾਹਿਬ ਜੀ ਤੋਂ ਚੱਲਿਆ ਆਉਂਦਾ, ਉਹਦੀ ਬਹੁਤ ਮਹਾਨਤਾ ਅਤੇ ਇਹਨਾਂ ਸ਼ਤਾਬਦੀਆਂ ਤੋਂ ਜਾਂ ਗੁਰੂ ਸਾਹਿਬ ਜੀ ਦੇ ਜੀਵਨ ਤੋਂ ਆਪਾਂ ਨੂੰ ਇਹੀ ਸਿੱਖਿਆ ਲੈਣੀ ਚਾਹੀਦੀ ਆ ਕਿ ਆਪਣੇ ਜੀਵਨ ਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਸੇਵਾ ਅਤੇ ਸਿਮਰਨ ਕਰਨਾ ਚਾਹੀਦਾ। ਜਿਵੇਂ ਆਪਣੀ ਸਭਾ ਜਾਂ ਆਪਣੇ Charhdi Kala Manch ਮਨੁੱਖਤਾ ਦੀ ਸੇਵਾ ਕਰ ਰਿਹਾ, ਭਲਾਈ ਦੇ ਕਾਰਜ ਕਰ ਰਿਹਾ, ਬੱਚਿਆਂ ਦੀ ਪੜ੍ਹਾਈ ਦੀ ਸੇਵਾ ਕਰ ਰਿਹਾ, ਇਹਨਾਂ ਸੇਵਾਵਾਂ ਦੇ ਵਿੱਚ ਵੀ ਆਪਾਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਇਹ ਸ਼ਤਾਬਦੀਆਂ ਮਨਾਉਣ ਦਾ ਜਾਂ ਗੁਰੂ ਸਾਹਿਬ ਦੇ ਜੀਵਨ 'ਤੇ ਸੇਧ ਲੈਣ ਦਾ ਇਹੀ ਮਨੋਰਥ ਆ ਕਿ ਆਪਾਂ ਸੇਵਾ ਅਤੇ ਸਿਮਰਨ ਦੇ ਵਿੱਚ ਆਪਣੇ ਆਪ ਨੂੰ ਲਾ ਕੇ ਰੱਖੀਏ ਅਤੇ ਤਾਂ ਕਿ ਆਪਣਾ ਜੀਵਨ ਸਫਲਾ ਹੋਵੇ। ਸੋ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।